ਸਾਰੇ ਇੱਕ ਮਿੰਟ ਮੇਰੇ ਘਰ ਅੱਗੇ ਤੁਸੀਂ ਨਹੀਂ ਬੈਠਦੇ ਜੇ। ਸਾਰੇ ਇੱਕ ਮਿੰਟ ਮੇਰੇ ਘਰ ਅੱਗੇ ਤੁਸੀਂ ਨਹੀਂ ਬੈਠਦੇ ਜੇ।
ਭਾਜੀ, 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 ਇੱਕ ਮਿੰਟ। ਆਜੋ ਭਾਜੀ, ਆਜੋ। ਮੁਕੇਸ਼।
ਬੈਠੋ, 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 ਬੈਠੋ।
ਕਹਿੰਦਾ ਉਹਨਾਂ ਨੇ ਮੈਂ ਗੱਲ ਕੀਤੀ, ਉਹ ਕਹਿੰਦੇ 350 ਕਰੋੜ ਰੁਪਇਆ, 350 ਕਰੋੜ ਰੁਪਇਆ ਜਿਹੜਾ ਹੈ ਉਹ ਮੈਂ ਅੰਮ੍ਰਿਤਸਰ ਵਿੱਚ ਉੱਥੋਂ ਦੇ ਜਿਹੜੇ ਨੇ ਅਮਰੀਕਾ ਦੇ ਬੰਦੇ ਗੱਲ ਉਹਨਾਂ ਨੇ ਅੱਜ ਜਿਹੜਾ ਟੇਪ ਹੈ ਵਿੱਚ ਆਖੀ। ਦੂਜੇ ਜਿਹੜਾ ਇਹ ਕਹੀ ਜਾਂਦੇ ਬਾਰ ਬਾਰ, ਜੇ ਮੈਂ ਗੱਲ ਅੱਗੇ ਕੀਤੀ ਹੈ ਕਿ ਇਹ ਉੱਥੋਂ ਨਹੀਂ ਟਪਕੇ, ਪੈਰਾਸ਼ੂਟ ਰਾਹੀਂ ਨਹੀਂ, ਜਮਾਂਦਰੂ ਇੱਥੋਂ ਦੇ ਨੇ, ਇੱਥੋਂ ਰਹਿਣ ਵਾਲੇ ਨੇ, ਇਹਨਾਂ ਦੇ ਇਹ ਵਸਨੀਕ ਨੇ। ਇਸ ਕਰਕੇ ਬਾਕੀ ਪੜ੍ਹੇ ਲਿਖੇ ਇਨਸਾਨ ਨੇ। ਤੇ ਹੁਣ ਮੈਂ ਜੀ ਗੱਲ ਕਰਨ ਲੱਗਾ ਸਾਥੀਓ, ਅੱਗੇ ਸਾਡੇ ਕਹਿਣੇ ਨਹੀਂ ਚਾਹੀਦੇ, ਕੋਈ ਬੁਰਾਈ ਨਹੀਂ ਕਰਨੀ। ਸਾਡੇ ਅੰਮ੍ਰਿਤਸਰ ਦੀ ਕਿਸਮਤ ਮਾੜੀ, ਪਹਿਲੇ ਸਾਡੇ ਆਏ ਜੇਤਲੀ ਸਾਹਿਬ ਆਏ, ਐਮਪੀ ਦਾ ਇਲੈਕਸ਼ਨ ਲੜਿਆ, ਪਰ ਸਾਡੇ ਕੋਈ ਖੁਦਗਰਜ਼ਾਂ ਨੇ, ਕੋਈ ਕਮੀਆਂ ਸਾਡੀਆਂ ਰਹਿ ਗਈਆਂ। ਅਸੀਂ ਭਰੋਸੇ ਦੇ ਮਾਰੇ ਗਏ ਬਾਦਲ ਦੇ, ਪ੍ਰਕਾਸ਼ ਸਿੰਘ ਬਾਦਲ ਦੇ। ਉਹਨਾਂ ਕੀ ਕਿਹਾ? ਉਹਨਾਂ ਆਖਿਆ
ਨਾਲ ਡਿਫੈਂਸ ਵੀ ਦਿੱਤੀ।
ਇਹ ਕਿੱਡਾ ਵੱਡਾ ਕੰਮ ਹੈ ਮਾਰੇ ਦੇ ਬੰਦੇ ਨੂੰ ਵੀ। ਦੂਜੀ ਵਾਰੀ ਆਏ ਸਾਡੇ, ਸਾਡੀ ਕਿਸਮਤ ਮਾੜੀ, ਆਖਿਆ ਸਾਡੀ ਮਾੜੀ ਗੱਲਾਂ ਨੇ ਨਾ ਸਾਡੇ। ਹੁਣੇ ਮੈਂ ਗੱਲ ਬਾਹਰ ਕੱਢ ਕੋਈ ਗੱਲ ਹੋਈ, ਹਰੀਸ਼ ਪੁਰੀ ਜੀ ਹੈ, ਏਡੇ ਕਾਬਲ ਬੰਦੇ।
ਬਹੁਤ ਦਿਲ ਖੁਸ਼ ਹੋਇਆ ਆਪਣੀ ਫੈਮਿਲੀ ਨਾਲ ਮਿਲ ਕੇ। ਅਸੀਂ ਸਾਰਿਆਂ ਨੇ ਮੋਦੀ ਸਾਹਿਬ ਲਈ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਕੰਮ ਕਰਨਾ।
ਕਿਹੜਾ ਹਲਕਾ ਪੈਂਦਾ ਔਰ ਜਿਹੜਾ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਉਹਨਾਂ ਬਾਰੇ ਕੀ?
ਅੰਮ੍ਰਿਤਸਰ ਕੇਂਦਰੀ ਹਲਕੇ ਦੇ ਵਿੱਚ ਇਹ ਡੈਮਗੰਜ ਮੰਡਲ ਦਾ ਪ੍ਰੋਗਰਾਮ ਸੀ।
ਮੈਂ ਵਿਕਾਸ ਸ਼ਰਮਾ, ਮੇਰੇ ਘਰ ਦੇ ਵਿੱਚ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਨਵੇਂ ਕੋਟ ਤੋਂ ਸੰਧੂ ਸਾਹਿਬ ਦਾ ਪੈਦਲ ਮਾਰਚ ਸੀਗਾ, ਜਿਹੜਾ ਮੈਨੂੰ ਪਾਰਟੀ ਦਾ ਆਦੇਸ਼ ਹੋਇਆ ਸੀਗਾ, ਜ਼ਿਲ੍ਹੇ ਕਾਰਜਕਾਰੀ ਦਾ ਮਨੀਸ਼ ਜੀ ਦਾ, ਤਰਨ ਜੀ ਦਾ ਖਾਸ ਕਰਕੇ ਆਦੇਸ਼ ਹੋਇਆ ਸੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਮਾਪਨ ਕਰਨਾ। ਤੇ ਮੈਂ ਮੇਰੀ ਟੀਮ ਦੇ ਜਿਹੜੇ ਜਿੰਨੇ ਮੈਂਬਰ ਨੇ, ਡਾਕਟਰ ਜਸਪਾਲ ਜੀ ਮੇਰੇ ਯੁਵਾ ਮੋਰਚਾ ਦੇ ਪ੍ਰੈਜ਼ੀਡੈਂਟ ਨੇ ਜੀ ਇਸ ਮੰਡਲ ਦੇ, ਡਾਕਟਰ ਦੀਪਕ ਜੀ ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ, ਮੇਰੇ ਮਹੱਲੇ ਦੇ ਜਿੰਨੇ ਸਾਥੀ, ਮੇਰੀ ਸੁਸਾਇਟੀ ਦੇ ਸਾਥੀ, ਯਸ਼ਦੇਵ ਡੋਗਰਾ ਜੀ, ਸਰਦਾਰ ਬਲਬੀਰ ਸਿੰਘ ਜੀ, ਧਵਨ ਸਾਹਿਬ, ਟਹਿਲ ਸਿੰਘ ਜੀ ਇਸ ਮੰਡਲ ਦੇ ਪ੍ਰਧਾਨ ਤੇ ਸਾਰੇ ਮੇਰੇ ਇਲਾਕਾ ਨਿਵਾਸੀ ਜਿਨ੍ਹਾਂ ਨੇ ਇੱਥੇ ਆਣ ਕੇ ਮੇਰੀ ਸ਼ਾਨ ਵਧਾਈ ਹੈ। ਤੇ ਪਾਰਟੀ ਦੀ ਇਲੈਕਸ਼ਨ ਦੇ ਪ੍ਰਤੀ ਜ਼ਿੰਮੇਵਾਰੀ ਦੇਖੋ ਜੀ, ਅਸੀਂ ਤੇ ਇੱਕ ਸਿਪਾਹੀ ਹਾਂ, ਅਸੀਂ ਪਾਰਟੀ ਦੀ ਸੇਵਾ ਸ਼ੁਰੂ ਤੋਂ ਹੀ ਕਰਦੇ ਆਏ। ਬਾਈ ਬੋਰਨ ਅਸੀਂ ਜਨਸੰਘੀ ਹਾਂ ਜੀ, ਅਸੀਂ ਉਹਨਾਂ ਦੀ ਸੇਵਾ ਕਰਦੇ ਆਏ। ਫੈਸਲਾ ਲੋਕਾਂ ਨੇ ਕਰਨਾ। ਕੈਂਡੀਡੇਟ ਜਿਹੜੇ ਹੈਗੇ ਨੇ, ਚਾਰ ਕੈਂਡੀਡੇਟ ਸੰਧੂ ਸਾਹਿਬ ਨੇ, ਧਾਲੀਵਾਲ ਸਾਹਿਬ ਨੇ, ਜੋਸ਼ੀ ਸਾਹਿਬ ਨੇ, ਔਜਲਾ ਜੀ ਨੇ। ਕਾਰਜਸ਼ੈਲੀ ਸਭ ਦੀ ਸਭ ਨੇ ਵੇਖੀ ਹੈ। ਮੇਨ ਕੰਮ ਜਿਹੜਾ ਆਪਾਂ ਇਹ ਵੇਖਣਾ ਕਿ ਪੰਜਾਬ ਕੀ ਆਪਾਂ ਸਾਡੇ ਬੱਚੇ ਨੌਕਰੀ ਕਰਨ ਵਾਸਤੇ ਸਾਊਥ ਦੇ ਵਿੱਚ ਜਾਣ, ਬੰਗਲੌਰ ਜਾਣ, ਮੱਧ ਪ੍ਰਦੇਸ਼ ਜਾਣ, ਪੂਨੇ ਜਾਣ, ਕੋਈ ਇਹੋ ਜਿਹਾ ਸਿਸਟਮ ਬਣੇ ਪੰਜਾਬ ਦੇ ਵਿੱਚ, ਕੋਈ ਇਹੋ ਜਿਹਾ ਕੈਂਡੀਡੇਟ ਜਿਤਾਈਏ ਆਪਾਂ। ਸਾਡੀ ਇਹ ਜਿਹੜੀ ਪਨੀਰੀ ਹੈ, ਜਿਹੜੇ ਬੱਚੇ ਹੈ, ਜਿਹੜੇ ਮਾਂ-ਬਾਪ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ ਬੀਟੈਕ ਕਰਨ ਵਾਸਤੇ ਜਾਂ ਕੋਈ ਹੋਰ ਜਿਹੜੇ ਕੋਰਸਿਸ ਕਰਨ ਵਾਸਤੇ, ਜਿਨ੍ਹਾਂ ਨੂੰ ਮੈਟ੍ਰਿਕ ਤੋਂ ਬਾਅਦ ਪਹਿਲੇ ਆਪਣੇ ਘਰੋਂ ਬਾਹਰ ਰਹਿਣਾ ਪੈਂਦਾ 4-5 ਸਾਲ ਵਾਸਤੇ, ਫਿਰ ਨੌਕਰੀ ਵਾਸਤੇ ਵੀ ਉਹਨਾਂ ਨੂੰ ਸਦੈਵ ਹੀ ਹਿੰਦੁਸਤਾਨ ਦੇ ਦੂਸਰੇ ਕੋਨਿਆਂ 'ਚ ਜਾਂ ਬਾਹਰਲੇ ਪਾਸੇ ਜਾਣਾ ਪੈਂਦਾ। ਸਿਸਟਮ ਕੋਈ ਇਸ ਤਰ੍ਹਾਂ ਦਾ ਬਣਾਈਏ, ਰਿਕੁਐਸਟ ਕਰੀਏ ਮੋਦੀ ਸਾਹਿਬ ਨੂੰ ਕਰੀਏ ਜਾਂ ਆਉਣ ਵਾਲੀ ਜਿਹੜੀ ਵੀ ਸਰਕਾਰ ਬਣਦੀ ਤੇ ਕੈਂਡੀਡੇਟ ਉਹ ਚੁਣੀਏ ਜਿਹੜਾ ਇਹ ਕੰਮ ਕਰਵਾ ਸਕਦਾ ਹੈ। ਸਭ ਤੋਂ ਇੰਪੋਰਟੈਂਟ ਕੰਮ। ਦੂਸਰਾ, ਤਨ ਮਨ ਧਨ ਦੇ ਨਾਲ ਆਪਾਂ ਸੰਗਠਨ ਦਾ ਕੰਮ ਕਰਾਂਗੇ, ਇਹ ਇਲਾਕੇ ਨੂੰ ਜਿਤਾ ਕੇ ਭੇਜਾਂਗੇ, ਪੂਰਾ ਪਰਚਮ ਲਹਿਰਾਵਾਂਗੇ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇਸ ਇਲਾਕੇ ਤੋਂ ਜਿੱਤਣ ਦੀ ਆਪਾਂ ਤੁਹਾਨੂੰ ਅਸ਼ੋਰਡ ਕਰਦੇ ਆ। ਪੂਰਾ ਮਾਣ ਆ ਮੈਨੂੰ ਆਪਣੇ ਇਲਾਕੇ ਦੇ ਲੋਕਾਂ ਦੇ ਉੱਤੇ, ਆਪਣੇ ਵੋਟਰਾਂ ਦੇ ਉੱਤੇ, ਸਪੋਰਟਰਾਂ ਦੇ ਉੱਤੇ, ਮਾਵਾਂ ਭੈਣਾਂ ਦੇ ਉੱਤੇ, ਆਪਣੇ ਸਾਥੀਆਂ ਦੇ ਉੱਤੇ ਪੂਰਾ ਮਾਣ ਆ ਮੈਨੂੰ। ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ, ਕੋਈ ਅਹੁਦਾ ਨਹੀਂ ਹੁੰਦਾ ਅਲੱਗ ਤੌਰ 'ਤੇ। ਹਾਂ, ਡਿਊਟੀਜ਼ ਹਰ ਬੰਦਾ ਨਿਭਾਉਂਦਾ ਆਪਣੀ, ਉਹਦੇ ਵਿੱਚ ਇੱਕ ਕਾਰਜਕਰਤਾ ਦੇ ਤੌਰ ਦੇ ਉੱਤੇ ਸਾਰੇ ਲੱਗੇ ਹੋਏ। ਐਸੇ ਏਰੀਆ ਦੇ ਵਿੱਚੋਂ ਦੋ ਵਾਰ ਤੋਂ ਇਲੈਕਸ਼ਨ ਲੜੇ ਤਰਨਜੋਤ ਜੀ, ਅੱਜ ਦੇਖੋ ਕਿਹੜੀ ਜਗ੍ਹਾ 'ਤੇ ਪਹੁੰਚੇ। ਇੱਕ ਕਾਰਜਕਰਤਾ ਦੇ ਤੌਰ 'ਤੇ ਉਹਨਾਂ ਦਾ ਇੱਕ ਬੜਾ ਵੱਡਾ ਯੋਗਦਾਨ ਹੈ ਇਸ ਇਲਾਕੇ ਨੂੰ, ਇਸ ਸ਼ਹਿਰ ਨੂੰ।
ਬਸ਼ਰਤੇ ਇਹ ਗੱਲ ਹੈਗੀ ਹੈ ਕਿ ਬਾਕੀ ਵੀ ਜਿੰਨੇ ਸਾਡੀ ਲੀਡਰਸ਼ਿਪ ਹੈਗੀ, ਮੈਂ ਪੂਰੀ ਆਪ ਦੇ ਵੱਲੋਂ ਜਿੰਨੇ ਵੀ ਮੇਰੇ ਇਲਾਕੇ ਦੇ ਕਾਰਜਕਰਤਾ ਹੈਗੇ ਨੇ, ਮਹਿਲਾ ਵਿੰਗ ਵਾਲੇ ਹੈਗੇ ਨੇ, ਯੂਥ ਵਿੰਗ ਵਾਲੇ ਹੈਗੇ ਨੇ, ਸੀਨੀਅਰ ਸਿਟੀਜ਼ਨ ਵਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਆਪਾਂ ਸਾਰੇ ਇਸ ਵਾਰੀ ਹਮਲਾ ਮਾਰ ਕੇ ਤੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਣਾ ਆਪਣਾ ਏਰੀਏ ਤੋਂ ਜਿਤਾ ਕੇ ਭੇਜਣਾ।
ਔਰ ਜਿਹੜੀਆਂ ਚੋਣਾਂ ਆ ਰਹੀਆਂ 1 ਤਰੀਕ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ doctor Jaspal Singh Gora, youth division president, Damganj Mandal. BJP ਦਾ ਬੜਾ ਸਿੱਧਾ ਸਿੱਧਾ ਸੰਦੇਸ਼ ਹੈ, ਜਿੱਥੇ ਸਾਡਾ ਯੂਥ USA ਦੀ ਧਰਤੀ ਤੇ, UK ਜਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ ਪਿਆ, ਉਹਨਾਂ ਦਾ ਸਿੱਧਾ ਇੱਕ ਸੰਦੇਸ਼ ਹੈ ਕਿ ਇੱਕ USA ਦੀ ਧਰਤੀ ਤੋਂ ਭੇਜਿਆ ਇੱਕ ਕੈਂਡੀਡੇਟ ਜੋ ਅੱਜ ਅੰਮ੍ਰਿਤਸਰ ਦੀ ਚੋਣ ਲੜ ਰਿਹਾ। ਇਹ ਸਾਫ਼ ਸੰਦੇਸ਼ ਹੈਗਾ ਕਿ ਆਪਾਂ ਇੱਥੋਂ ਦੇ ਯੂਥ ਨੂੰ ਇੱਥੇ ਰੋਕਾਂਗੇ ਤਾਂ ਕਿ ਇੱਥੋਂ ਦਾ ਯੂਥ ਵਿਦੇਸ਼ਾਂ ਦੇ ਵਿੱਚ ਜਾ ਕੇ ਜੋ ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰ ਰਹੇ ਨੇ, ਉਹ ਸਾਰਾ ਦੇਸ਼ ਦੇ ਵਿੱਚ ਸੇਵ ਕੀਤਾ ਜਾਵੇ, ਯੂਥ ਨੂੰ ਇੱਥੇ ਹੀ ਐਜੂਕੇਸ਼ਨ ਦਿੱਤੀ ਜਾਵੇ, ਇੱਥੇ ਕੰਮ ਕਾਰ ਦਿੱਤੇ ਜਾਵੇ। ਇਹ ਸਾਫ਼ ਸੁਥਰਾ ਸੰਦੇਸ਼ BJP ਦਾ ਹੈਗਾ। ਵਿਦੇਸ਼ਾਂ ਦੀ ਧਰਤੀ ਤੋਂ, ਅਮਰੀਕਾ ਵਰਗੇ ਦੇਸ਼ ਦੇ ਵਿੱਚੋਂ, USA ਦੇ ਵਿੱਚੋਂ ਇੱਕ ਕੈਂਡੀਡੇਟ BJP ਨੇ ਚੁਣ ਕੇ ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਲਈ ਭੇਜਿਆ। ਉਹ ਸਾਫ਼ ਸੰਦੇਸ਼ ਇਹੀ ਹੈ ਜੀ।
ਆਮ ਤੌਰ ਤੇ ਦੇਖਿਆ ਜਾਏ, ਜਿੰਨੀਆਂ ਪਾਰਟੀਆਂ ਹੁੰਦੀਆਂ, ਕੈਂਡੀਡੇਟ ਬਾਹਰੋਂ ਆਉਂਦੇ, ਕੀ ਇਹਨਾਂ ਨੂੰ ਲੋਕਲ ਤੇ ਕੋਈ ਉਮੀਦਵਾਰ ਨਹੀਂ ਲੱਭਦਾ?
ਦੇਖੋ, ਲੋਕਲ
ਸੇਵਾ ਸਾਰੇ ਆਮ ਤੌਰ ਤੇ ਲੋਕਲ ਸੇਵਾ ਹੀ ਕਰਦੇ ਨੇ ਤੇ ਜਦੋਂ ਟਿਕਟ ਦੇ ਦੀ ਵਾਰੀ ਉਦੋਂ ਬਾਹਰ ਦੇ ਲੈਂਦੇ ਨੇ।
ਜਦੋਂ ਵੀ ਅਸੀਂ ਲੋਕਾਂ ਦੇ ਵਿੱਚ ਵਿਊ ਦੇਖੀਦਾ ਨਾ, ਹਰ ਇੱਕ ਨੂੰ ਹੁੰਦਾ ਕਿ ਸਾਨੂੰ ਪੜ੍ਹਿਆ ਲਿਖਿਆ ਲੀਡਰ ਚਾਹੀਦਾ। ਤੇ ਦੇਖੋ, ਤਰਨਜੀਤ ਸਿੰਘ ਸੰਧੂ ਜੀ ਤੋਂ ਪੜ੍ਹਿਆ ਲਿਖਿਆ ਲੀਡਰ ਕੋਈ ਹੈਗਾ ਵੀ ਨਹੀਂ ਤੇ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਇੰਨਾ ਪੜ੍ਹਿਆ ਲਿਖਿਆ ਲੀਡਰ ਲੱਭਣਾ ਵੀ ਕੋਈ ਨਹੀਂ, ਨਾ ਪੰਜਾਬ 'ਚ ਲੱਭਣਾ ਤੇ ਨਾ ਅੰਮ੍ਰਿਤਸਰ 'ਚ ਲੱਭਣਾ। ਤੇ ਉਹ ਵੀ ਅੰਮ੍ਰਿਤਸਰ ਦੀ ਧਰਤੀ ਤੋਂ ਹੀ ਹੈ, ਇੱਥੋਂ ਦਾ ਹੀ ਬਲੱਡ ਹੈ। ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤਰੇ ਨੇ ਤੇ ਉਹਨਾਂ ਦਾ ਪਿਛੋਕੜ, ਉਹਨਾਂ ਦਾ ਜਨਮ ਅੰਮ੍ਰਿਤਸਰ ਹੀ ਹੈ। ਤੇ ਜਦੋਂ ਇੰਨੀ ਉੱਪਰ, ਇੰਨੀ ਹਾਈ ਲੈਵਲ ਤੇ ਜਾਣਾ ਤੇ ਉਹਦੇ ਲਈ ਸਾਨੂੰ ਇੱਥੋਂ ਤੱਕ ਪਹੁੰਚਣਾ ਪੈਂਦਾ।